ਤੇ ਫਾਈਨਲੀ ਕੀ ਹੋਇਆ? ਲੈ ਵੀ ਉਹ ਨੋਟੀਫਿਕੇਸ਼ਨ ਰੱਦ ਕਰਵਾ ਲਈ ਗਈ ਹੈ, ਪਰ ਸ਼ਡਿਊਲ ਹਜੇ ਵੀ ਨਹੀਂ ਦਿੱਤਾ। ਪਰ ਸਾਡੀ ਸਰਕਾਰ ਦਾ ਕੀ ਰੋਲ ਸੀ ਉਹ ਚ? ਨਖਿੱਧ ਰੋਲ। ਹੁਣ ਵੀ ਸ਼ਡਿਊਲ ਨਹੀਂ ਦਿੱਤਾ ਜਾ ਰਿਹਾ। ਪੰਜਾਬ ਗਵਰਨਮੈਂਟ ਕੀ ਕਰ ਰਹੀ ਹੈ? ਇੱਕ ਵਾਰੀ ਮੁੱਖ ਮੰਤਰੀ ਬਿਆਨ ਦੇ ਦੂਗਾ, ਉਸ ਤੋਂ ਬਾਅਦ ਇਹਨਾਂ ਦੇ ਕੁਝ ਜੋ ਵੀ ਇਹਨਾਂ ਦੇ ਲੀਡਰ ਟਾਈਪ ਬੰਦੇ ਨੇ, ਐਮਪੀ, ਐਮਐਲਏ, ਕੁਝ ਵੀ ਮੰਤਰੀ ਉੱਥੇ ਜਾ ਕੇ ਬੋਲ ਆਉਣਗੇ, ਗੱਲ ਨਿਬੜ ਗਈ। ਹੁਣ ਵੀ ਇਹ ਇਹੀ ਕਰਨਗੇ। ਜਦੋਂ ਆ ਨੰਗਲ ਵਾਲੇ ਤੇ ਜਾ ਕੇ ਕੇਂਦਰੀ ਫੋਰਸ ਬਹਿ ਗਈ ਸੀ, ਕਿਹਨੇ ਇਹਦੀ ਨੋਟੀਫਿਕੇਸ਼ਨ ਕੀਤੀ ਸੀ ਪਹਿਲਾਂ? ਜੋ ਸਕੱਤਰੇਤ ਆ ਸਾਡਾ, ਇਹਦੀ ਸਿਕਿਉਰਿਟੀ ਵੀ ਯੂਟੀ ਦੀ ਸਿਕਿਉਰਿਟੀ ਕਰੇ, ਸੈਂਟਰਲ ਫੋਰਸ ਕਰੇ, ਇਹ ਕਿਹਨੇ ਨੋਟੀਫਿਕੇਸ਼ਨ ਕੀਤੀ ਸੀ? ਚੰਨੀ ਹੋਰਾਂ ਨੇ, ਕਾਂਗਰਸ ਨੇ। ਇੰਪਲੀਮੈਂਟ ਕੌਣ ਕਰ ਰਿਹਾ? ਝਾੜੂ ਵਾਲੇ। ਮੈਂ ਸਿਰਫ, ਮੈਨੂੰ ਹੁਣੇ ਕੋਈ ਪੁੱਛ ਰਿਹਾ ਸੀਗਾ ਮੈਨੂੰ, ਉਹਦੇ ਬਾਈ ਜੀ ਪੰਜਾਬ ਨਾਲ ਹੀ ਐ ਕਿਉਂ ਹੁੰਦਾ ਹੈ? ਮੈਂ ਕਿਹਾ ਇੱਕ ਤਾਂ ਪੰਜਾਬ ਰੜਕਦਾ ਉਹਨਾਂ ਦੀਆਂ ਅੱਖਾਂ 'ਚ, ਦਿੱਲੀ ਵਾਲਿਆਂ ਦੀਆਂ 'ਚ। ਦਿੱਲੀ ਮੈਂ ਕਿਹਨੂੰ ਕਹਿ ਰਿਹਾ? ਜਿਹਦੀ ਹਕੂਮਤ ਹੁੰਦੀ ਹੈ, ਕਿਉਂਕਿ ਪੰਜਾਬ ਇੱਕ ਆਜ਼ਾਦ ਆਵਾਜ਼ ਹੈ। ਪਰ ਉਹਨਾਂ ਹੀ ਸਾਡੇ ਵਿਕਣ ਵਾਲੇ, ਸਾਡੇ ਧਿਆਨ ਸਿੰਘ ਕਹਿ ਲਓ ਜਾਂ ਲਾਲ ਸਿੰਘ ਜਾਂ ਤੇਜਾ ਸਿੰਘ ਸਾਡੇ ਹੈਗੇ ਨੇ, ਜਿਨ੍ਹਾਂ ਕਰਕੇ ਉਹਨਾਂ ਨੂੰ ਪਤਾ ਇਹ ਹੈਗੇ ਨੇ, ਅੱਗੇ ਲਾਏ ਹੋਏ ਨੇ, ਕੀ ਰੌਲਾ ਪੈਣਾ। ਇਹ ਚੀਜ਼ ਮੈਂ ਤਾਂ ਹੀ ਪਹਿਲਾਂ ਕਹੀ, ਸਾਊਥ ਨਾਲ ਕਰਕੇ ਵੇਖੋ, ਸਰਕਾਰ ਕੀ ਉੱਤੇ ਸਾਰਾ ਕੁਝ ਬੰਦ ਕਰ ਦੇਣਗੇ ਉਹ। ਪਰ ਸਾਡੇ ਇੱਥੇ ਕੀ ਹੋਣਾ? ਕੱਖ ਨਹੀਂ ਹੋਣਾਗਾ, ਕਿਉਂਕਿ ਅਸੀਂ ਬਹਾਉਣੇ ਹੀ ਉਹ ਆ ਅੱਗੇ ਕੁਰਸੀਆਂ ਤੇ ਜਿਹੜੇ ਪੰਜਾਬ ਨੂੰ ਵੇਚ ਦੇਣ। ਔਰ ਉਹਨਾਂ ਨੇ ਵੇਚਿਆ again and again and again, ਹੁਣ ਵੀ ਵੇਚ ਰਹੇ ਨੇ। ਕੀ ਕਰ ਰਹੇ ਹਾਂ ਅਸੀਂ? ਐਂ ਬੈਠੇ ਰਵਾਂਗੇ ਬਸ। ਮੈਂ ਇੱਕੋ ਗੱਲ ਕਹੂੰਗਾ ਪੰਜਾਬ ਗਵਰਨਮੈਂਟ ਨੂੰ, ਆ ਹੁਣੇ ਜੇ ਮਹਾਰਾਸ਼ਟਰ ਦੇ ਵਿੱਚ ਨਾ ਉਹਨਾਂ ਨੇ ਥਰਡ ਲੈਂਗੁਏਜ ਬਣਾ ਕੇ ਹਿੰਦੀ ਨੂੰ ਹਿੱਸਾ ਬਣਾਉਣਾ ਚਾਹਿਆ ਸੀ, ਕਿ ਬਣ ਗਿਆ ਹਿੱਸਾ? ਉਹ ਨਹੀਂ ਬਣਨ ਦਿੱਤਾ, ਰੋਕਿਆ ਗਿਆ। ਪੂਰਾ ਮਹਾਰਾਸ਼ਟਰ 'ਚ ਬਵਾਲ ਖੜਾ ਹੋ ਗਿਆ, ਸਾਰੇ ਉਹਨਾਂ ਦੀਆਂ ਹਰ ਪਾਰਟੀ ਨੇ ਸਾਥ ਦਿੱਤਾ ਤੇ ਉਹ ਬਿੱਲ ਵਾਪਸ ਲਿਆ ਗਿਆ। ਬੀਜੇਪੀ ਦੀ ਸਰਕਾਰ ਸੀ ਉੱਥੇ। ਇੱਥੇ ਤਾਂ ਬੀ ਟੀਮ ਆ ਉਹਨਾਂ ਦੀ ਜਾਂ ਸੀ ਟੀਮ ਆ, ਇਹ ਸਾਰੇ ਇੱਕੋ ਜਿਹੇ ਨੇ ਸੈਂਟਰ ਪਾਰਟੀਆਂ ਜਿਹੜੀਆਂ ਨੇ, ਇਹਨਾਂ ਨੂੰ ਰੜਕਦਾ ਹੈ ਪੰਜਾਬ। ਪਰ ਮੈਂ ਪੰਜਾਬ ਵਾਲਿਆਂ ਨੂੰ ਪੁੱਛੂੰਗਾ, ਉਹ ਸਹੁਰਿਓ ਸਾਡੇ ਨਾਲ ਕੀ ਕੀ ਕਰ ਗਏ ਇਹ? ਸਾਡਾ ਪਾਣੀ 160 MIF ਤੋਂ 32 ਰਿਹਾ ਤੇ 32 ਤੋਂ 11 ਰਹਿ ਗਿਆ ਆ, ਸਾਡੇ ਨਾਲ ਦੇ ਸੂਬਿਆਂ ਦਾ ਵੱਧ ਗਿਆ। ਔਰ ਅਸੀਂ ਉਹਨਾਂ ਲੋਕਾਂ ਨੂੰ ਹੀ ਕੁਰਸੀਆਂ ਤੇ ਬਹਾਉਂਦੇ ਰਹੇ ਜਿਨ੍ਹਾਂ ਨੇ ਵੇਚਿਆ ਤੁਹਾਨੂੰ ਹਿਸਟੋਰੀਕਲੀ ਤੇ ਹੁਣ ਵੀ ਵੇਚ ਰਹੇ ਨੇ। ਮੈਂ ਪੁੱਛੂੰਗਾ ਇਹਨਾਂ ਦੇ ਆ ਜਿਹੜੇ ਬੀਜੇਪੀ ਦੇ ਫਿਰਦੇ ਨੇ, ਜਿੰਨੇ ਲੀਡਰ ਇੱਧਰ ਕਾਂਗਰਸ ਚੋਂ ਗਏ ਸੀ, ਹੁਣ ਉੱਥੇ ਜਾ ਕੇ, ਖੈਰ ਉਹ ਤਾਂ ਘੋਸ਼ਿਤ ਪੰਜਾਬ ਨੂੰ ਵੇਚਣ ਵਾਲੇ ਨੇ, ਹੁਣ ਉਹ ਜਵਾਬ ਦੇਣਗੇ ਪੰਜਾਬ ਦੇ ਕਿਹੜੇ ਸ਼ਹਿਰਾਂ ਪਿੰਡਾਂ 'ਚ ਜਾ ਰਹੇ ਸੀ, ਦੱਸਣਗੇ ਚੰਡੀਗੜ੍ਹ ਤੇ ਹੱਕ ਕਿਵੇਂ ਖਤਮ ਹੋ ਗਿਆ ਪੰਜਾਬ ਦਾ? ਕੀ ਉਸੇ ਬੀਜੇਪੀ 'ਚ ਨਹੀਂ ਗਏ ਉਹ? ਕੀ ਦੂਜੀ ਪਾਰਟੀ ਵਾਲੇ ਦੱਸਣਗੇ ਜਿਨ੍ਹਾਂ ਨੇ ਹਿਸਟੋਰੀਕਲੀ ਵੇਚਿਆ ਪੰਜਾਬ ਨੂੰ, ਉਹ ਕੀ ਕਰਨਗੇ ਇਹਦੇ ਬਾਰੇ?
ਕੀ ਹੋਰ ਕੋਈ ਬੰਦਾ ਬੋਲੂਗਾ ਇਹਦੇ ਬਾਰੇ? ਹੁਣ ਮੈਂ ਪੁੱਛਦਾ ਝਾੜੂ ਵਾਲਿਆਂ ਨੂੰ, ਜਿਨ੍ਹਾਂ ਦੀ ਸਰਕਾਰ ਹੈ ਇੱਥੇ, ਕਿ ਇੱਕ ਮਤਾ ਪਾਉਂਗੇ, ਦੋ ਕੁ ਬਿਆਨ ਦੇਵੋਗੇ, ਜਿਵੇਂ ਕੱਲ ਮੁੱਖ ਮੰਤਰੀ ਦੇ ਗਿਆ, ਗੱਲ ਖਤਮ? ਮੁੱਖ ਮੰਤਰੀ ਸਾਹਿਬ, ਤੁਹਾਡੇ ਮੈਂਬਰ ਪਾਰਲੀਮੈਂਟ ਨੇ ਤੇ ਰਾਜ ਸਭਾ 'ਚ ਵੀ ਨੇ। ਇਹ ਜਿਹੜਾ ਪਾਰਲੀਮੈਂਟ ਸੈਸ਼ਨ ਹੋਣ ਵਾਲਾ 1 ਤਰੀਕ ਤੋਂ, ਤੁਹਾਡੇ ਬੰਦਿਆਂ ਨੂੰ ਚਾਹੀਦਾ ਕਿ ਉੱਥੇ ਉਹ ਸੈਸ਼ਨ ਨਾ ਚੱਲਣ ਦੇਣ, ਇਸ ਬਿੱਲ ਦਾ ਪੇਸ਼ ਨਾ ਹੋ ਸਕੇ ਪਾਰਲੀਮੈਂਟ 'ਚ, ਹੰਗਾਮਾ ਕਰਦੇ ਨੇ ਉੱਥੇ। ਔਰ ਸਿਰਫ ਹੰਗਾਮੇ ਨਾਲ ਵੀ ਨਹੀਂ ਚੱਲਣਾ, ਜਦੋਂ ਇਹਨਾਂ ਨੂੰ ਕੱਢ ਦਿੱਤਾ ਜਾਵੇ ਜੇ ਚੱਕ ਮਾਰ ਕੇ, ਤੁਸੀਂ ਅਸਤੀਫੇ ਦਿਓ। ਗਵਰਨਮੈਂਟ ਸਾਰੀਆਂ ਕੇਂਦਰੀ ਏਜੰਸੀਆਂ ਨੂੰ ਬੰਦ ਕਰੇ, ਆਉਣਾ ਇੱਥੇ ਗਵਰਨਮੈਂਟ ਅੱਗੇ ਹੋ ਕੇ ਲੜੇ। ਤੁਸੀਂ ਕਹੋ ਅਸੀਂ ਅਸਤੀਫਾ ਦੇਵਾਂਗੇ, ਸਾਡਾ ਚੰਡੀਗੜ੍ਹ ਤੋਂ ਦਾਅਵਾ ਕਿਵੇਂ ਖਤਮ ਹੋ ਰਿਹਾ? ਮੈਂ ਤੁਹਾਨੂੰ ਛੋਟੀ ਜਿਹੀ ਯਾਦ ਦਿਲਾਉਣਾ, ਸਰਦਾਰ ਭਗਵੰਤ ਸਿੰਘ ਮਾਨ ਜੀ, ਜਦੋਂ ਰਾਜਤੰਤਰ ਹੁੰਦਾ ਸੀ ਨਾ, ਤੇ ਕਿਸੇ ਦੇਸ਼ ਦੀ ਟੈਰੀਟਰੀ ਖੋਹੀ ਜਾਂਦੀ ਸੀ, ਉਹਦੀ ਜ਼ਮੀਨ ਖੋਹੀ ਜਾਂਦੀ ਸੀ, ਤਾਂ ਸਭ ਤੋਂ ਅੱਗੇ ਹੋ ਕੇ ਰਾਜਾ ਲੜਦਾ ਸੀ, ਜਦਕਿ ਜਿਨ੍ਹਾਂ ਨੂੰ ਅਸੀਂ ਨਿਕੰਮੇ ਆਂਹਦੇ ਸੀ, ਅਯਾਸ਼ ਆਂਹਦੇ ਸੀ। ਹੁਣ ਪੰਜਾਬ ਦੀ ਜ਼ਮੀਨ ਖੋਹੀ ਜਾ ਰਹੀ ਹੈ, ਜਿਹੜੀ ਰਾਜਧਾਨੀ ਹੈ ਇਹਦੀ। ਕੀ ਤੁਸੀਂ ਅੱਗੇ ਹੋ ਕੇ ਲੜਾਈ ਲੜੋਗੇ? ਤੇ ਜੇ ਨਹੀਂ ਲੜੋਗੇ ਤਾਂ ਤੁਸੀਂ ਚੀਫ ਐਗਜ਼ੀਕਿਊਟਿਵ ਕਿਵੇਂ ਹੋ? ਤੁਸੀਂ ਕਸਟੋਡੀਅਨ ਕਿਵੇਂ ਹੋ ਪੰਜਾਬ ਦੇ, ਜਿਹੜੇ ਤੁਸੀਂ ਵਾਰ-ਵਾਰ ਕਹਿੰਦੇ ਹੋ ਕਿ ਮੈਂ ਕਸਟੋਡੀਅਨ ਹਾਂ? ਦਿਓ ਅਸਤੀਫਾ। ਤੁਹਾਡੀ ਸਰਕਾਰ ਦੇਵੇ ਤੇ ਅੱਗੇ ਲੱਗ ਕੇ ਖੜੇ, ਜੇ ਨਹੀਂ ਅਸਤੀਫਾ ਦੇਣਾ ਤਾਂ ਅੱਗੇ ਲੱਗ ਕੇ ਖੜੋ, ਕਹੋ ਅਸੀਂ ਕਿਸੇ ਏਜੰਸੀ ਨੂੰ ਨਹੀਂ ਆਉਣ ਦੇਵਾਂਗੇ, ਬੰਦ ਕਰਾਂਗੇ ਸਾਰਾ ਕੁਝ, ਜੇ ਤੁਸੀਂ ਸਾਡੀ ਜ਼ਮੀਨ ਖੋਹ ਰਹੇ ਹੋ। ਕੀ ਕਰੋਗੇ ਇਹ? ਜੇ ਨਹੀਂ ਕਰੋਗੇ ਤਾਂ ਤੁਸੀਂ ਹਿਸਾਬ ਲਾ ਕੇ ਬਾਕੀ ਪੰਜਾਬ 'ਚ ਵੜਿਓ ਜੇ, ਫਿਰ ਸਾਰੇ ਪੰਜਾਬ ਵਾਲੇ ਤੁਹਾਨੂੰ ਸਬਕ ਸਿਖਾਉਣਗੇ। ਔਰ ਮੈਂ ਨਾਲ ਹੀ ਪੰਜਾਬ ਵਾਲਿਆਂ ਨੂੰ ਕਹੂੰਗਾ, ਜਿਨ੍ਹਾਂ ਨੇ ਤੁਹਾਨੂੰ ਪਹਿਲਾਂ ਵੇਚਿਆ, ਜਿਹੜੇ ਹੁਣ ਵੇਚ ਰਹੇ ਨੇ, ਤੁਹਾਨੂੰ ਯਾਦ ਹੋਊਗਾ ਇੱਕ ਸਾਲ ਪਹਿਲਾਂ ਇੱਥੇ ਇੱਕ ਇਲੈਕਸ਼ਨ ਹੋਇਆ ਸੀ ਲੋਕ ਸਭਾ ਦਾ, ਕਾਂਗਰਸ ਦੇ ਹੀ ਇੱਕ ਉਮੀਦਵਾਰ ਸੀ ਮਨੀਸ਼ ਤਿਵਾੜੀ ਜੀ, ਉਹਨਾਂ ਨੇ ਇੱਕ ਬਿਆਨ ਦਿੱਤਾ ਸੀ ਕਿ ਚੰਡੀਗੜ੍ਹ ਨੂੰ ਪਰਮਾਨੈਂਟ ਯੂਟੀ ਬਣਾ ਦੇਣਾ ਚਾਹੀਦਾ, ਜਿਵੇਂ ਕਿ ਸਟੇਟ। 240 ਆਰਟੀਕਲ ਦਾ ਮਤਲਬ ਇਹੀ ਹੁੰਦਾ ਹੈ। ਇੱਕ ਸਾਲ ਪਹਿਲਾਂ, ਮੈਨੂੰ ਲੱਗਦਾ ਸਵਾ ਸਾਲ ਹੀ ਹੋ ਗਿਆ ਜਿਹੜੇ ਲੋਕ ਸਭਾ ਦੀ ਇਲੈਕਸ਼ਨ ਹੋਏ ਸੀ, ਹੁਣ 24 ਚ ਇਹਨਾਂ ਨੂੰ ਕਿਵੇਂ ਪਤਾ ਲੱਗ ਗਿਆ ਸੀ ਪਹਿਲਾਂ ਕਿ ਇਹ ਹੋਣ ਵਾਲਾ ਹੈ? ਔਰ ਇਹਨਾਂ ਨੇ ਤਾਂ ਡਿਮਾਂਡ ਕੀਤੀ ਸੀ। ਇਹ ਉਹੀ ਨੇ ਜਿਹੜੇ ਲੁਧਿਆਣੇ ਤੋਂ ਵੀ ਜਿੱਤੇ ਸੀ, ਅਨੰਦਪੁਰ ਸਾਹਿਬ ਤੋਂ ਵੀ ਜਿੱਤੇ ਸੀ। ਕੀ ਇਹ ਕਾਂਗਰਸ ਵਾਲੇ ਜਵਾਬ ਦੇਣਗੇ? ਹੁਣ ਵੀ ਉਹਨਾਂ ਦੀ ਪਾਰਟੀ 'ਚ ਨੇ ਉਹ। ਕੀ ਬੀਜੇਪੀ ਵਾਲੇ ਜਵਾਬ ਦੇਣਗੇ, ਜਿੰਨੇ ਲੀਡਰ ਤੁਰੇ ਫਿਰਦੇ ਨੇ ਇੱਥੇ? ਜਾਖੜ ਸਾਹਿਬ, ਅਮਰਿੰਦਰ ਸਿੰਘ, ਬੜੇ ਪੰਜਾਬ ਦੇ ਮਦਈ ਬਣਦੇ ਨੇ ਆਹ। ਔਰ ਮੈਂ ਉਹਨਾਂ ਪੰਜਾਬ ਦੇ ਲੋਕਾਂ ਨੂੰ ਵੀ ਕਹੂੰਗਾ, ਜਿਹੜੇ ਬੰਦੇ ਕਦੇ ਵੀ ਨਹੀਂ ਪੰਜਾਬ ਨਾਲ ਖੜੇ, ਥੋੜਾ ਬਹੁਤ ਯਾਰ ਜ਼ਮੀਰ ਦੀ, ਆਤਮਾ ਦੀ ਆਵਾਜ਼ ਸੁਣ ਲਓ। ਜਿੱਥੇ ਖਾਂਦੇ ਹੋ ਉੱਥੇ ਹੀ ਛੇਕ ਕਰਦੇ ਹੋ। ਕਿਉਂ ਕਰ ਰਹੇ ਹੋ ਇਹ? ਕਿਉਂਕਿ ਉਹਨਾਂ ਨੂੰ ਪਤਾ ਹੈ ਪੰਜਾਬੀ ਵੰਡੇ ਹੋਏ ਨੇ, ਕਿਤੇ ਧਰਮਾਂ 'ਚ, ਕਿਤੇ ਵਰਗਾਂ 'ਚ, ਕਿਤੇ ਜਾਤਾਂ 'ਚ, ਕਿਤੇ ਪਾਰਟੀਆਂ 'ਚ। ਇਹ ਸਾਊਥ ਨਾਲ ਕਿਉਂ ਨਹੀਂ ਹੁੰਦਾ? ਇੱਕ ਵਾਰੀ ਲੈਂਗੁਏਜ ਦੇ ਨਾਂ ਤੇ ਰੌਲਾ ਪਿਆ ਸੀ ਉੱਥੇ, ਇੱਕ ਲੰਬਾ ਸੰਘਰਸ਼ ਲੜਿਆ ਸੀ ਉਹਨਾਂ ਨੇ ਤਾਮਿਲਨਾਡੂ 'ਚ। ਉਸ ਤੋਂ ਬਾਅਦ ਕੇਂਦਰੀ ਜਿਹੜੀਆਂ ਵੀ ਪਾਰਟੀਆਂ ਸੀਗੀਆਂ, ਨੈਸ਼ਨਲਾਈਜ਼ ਪਾਰਟੀਆਂ, ਅੱਜ ਤੱਕ ਨਹੀਂ ਉੱਥੇ ਗਈਆਂ, ਵੜਨ ਨਹੀਂ ਦਿੱਤਾ ਉਹਨਾਂ ਨੇ।